ਲੈ ਵੀ ਮਿੱਤਰੋ, ਮਗਰਮੱਛ ਵੀ ਆ ਗਿਆ ਵਿੱਚ, ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 31 ਅਗਸਤ ਤੇ 8ਵਾਂ ਮਹੀਨਾ 2025 ਤੇ ਬਈ ਘੱਗਰ ਨਹਿਰ ਮਹਿਮੂਦਪੁਰ ਪਟਿਆਲਾ ਵਾਲੀ ਜਿਹੜੀ ਬਾਹਰ ਨਿਕਲ ਗਈ, ਟੁੱਟ ਗਈ। ਤੇ ਬਾਕੀ ਮੀਂਹ ਪੈ ਰਿਹਾ ਬਈ ਫੁੱਲ ਤੇ ਦੇਖਦੇ ਆ ਕੀ ਬਣਦਾ। ਬਾਕੀ ਤੁਹਾਨੂੰ ਦੇਖਦੇ ਆ ਇੱਧਰ ਜੀਰੀਆਂ ਪਾਣੀ ਦੇਖ ਲਓ ਬਈ ਕਿੰਨਾ ਕਿੰਨਾ ਹੋ ਗਿਆ ਤੇ ਮੀਂਹ ਲਗਾਤਾਰ ਬਈ ਪੈ ਰਿਹਾ ਤੇ ਬਾਕੀ ਪਾਣੀ ਬਈ ਬਹੁਤ ਜ਼ਿਆਦਾ ਵੱਧ ਗਿਆ। ਤੇ ਘੱਗਰ ਉੱਧਰ ਬਈ ਪਰਾਂ ਤੇ ਬਹੁਤ ਟੁੱਟ ਗਿਆ, ਬੰਨ੍ਹ ਟੁੱਟ ਗਏ ਸਾਰੇ ਤੇ ਪਰਲਾ ਕਈ ਪਿੰਡਾਂ ਵਿੱਚ ਪਾਣੀ ਵੜ ਵੀ ਗਿਆ। ਬਾਕੀ ਤੁਹਾਨੂੰ ਜਾ ਕੇ ਵੀਰੋ ਦਿਖਾਉਂਦੇ ਆ ਤੇ ਚਲੋ ਫਿਰ ਬਣੇ ਰਹੋ ਵੀਡੀਓ ਦੇ ਨਾਲ। ਲੈ ਬਈ ਦੇਖ ਲਓ, ਮੀਂਹੋਂ ਮੀਂਹ ਗੈਲ ਪਾਣੀਓਂ ਪਾਣੀ ਹੋ ਗਿਆ ਤੇ ਪਹੁੰਚ ਗਏ ਆਪਾਂ ਘੱਗਰ ਕੇ ਲਵਾ। ਬਾਕੀ ਤੁਹਾਨੂੰ ਦਿਖਾਉਂਦੇ ਆ ਜਾ ਕੇ। ਤੇ ਮੀਂਹ ਦਾ ਪਾਣੀ ਦੇਖ ਲਓ ਬਈ ਕਿੰਨਾ ਕਿੰਨਾ ਹੋ ਗਿਆ। ਲੈ ਬਈ ਦੇਖੋ, ਸੜਕ ਵੱਲ ਨੂੰ ਪਾਣੀ ਚੱਲ ਗਿਆ ਤੇ ਲੱਗਦਾ ਮੈਨੂੰ ਵੀ ਘੱਗਰ ਦਾ ਇੱਧਰ ਨੂੰ ਨੱਕਾ ਟੁੱਟ ਗਿਆ। ਤੇ ਇੱਧਰ ਦੇਖੋ ਬਈ ਪਾਣੀ, ਆਹ ਦੇਖ ਲਓ ਬਈ, ਘੱਗਰ ਇੱਧਰ ਦੇ ਟੁੱਟਿਆ, ਤੁਹਾਨੂੰ ਅੱਗੇ ਵੀ ਦਿਖਾਵਾਂਗੇ ਘੱਗਰ ਵੱਲ। ਤੇ ਉਹ ਪਾਣੀ ਚੱਲ ਗਿਆ ਬਈ, ਆਹ ਦੇਖੋ ਬਈ। ਤੇ ਉਹ ਪਾਣੀ ਬਈ ਦੁਰਦ ਪਿੰਡ ਆ ਤੇ ਇੱਧਰ ਆਪਣਾ ਦੌਲਤਪੁਰ ਹੈ, ਪਾਣੀ ਸਾਰਾ ਇੱਧਰ ਹੀ ਮਾਰ ਕਰਨਾ ਹੁਣ। ਆਹ ਦੇਖ ਲਓ ਬਈ। ਆਹ ਦੇਖੋ ਬਈ, ਇੱਧਰ ਡੁੱਬ ਗਈ ਜੀਰੀ। ਇਹ ਜੀਰੀ ਵੀ ਦੇਖ ਲਓ।
ਥੱਲੇ ਲਾ ਸਕਦੇ ਬੰਦੇ।
ਪੂਰਾ ਥੱਲੇ ਲਾ ਕੇ ਕਰਾਂਗੇ।
ਨਹੀਂ, ਸੜਕ ਤੋਂ ਨਹੀਂ ਜਾਂਦੀ।
ਦੇਖੋ ਬਈ, ਉਹ ਘੱਗਰ ਆ ਸਾਹਮਣੇ ਉੱਥੇ ਤੇ ਟੁੱਟਿਆ ਜਿਹੜਾ ਬੰਨ੍ਹ। ਤੇ ਬਾਕੀ ਪਰਾਂ ਤੋਂ ਬਈ ਟੁੱਟਿਆ ਇਹਦਾ ਪਰਲੇ ਪਿੰਡ ਮਾ। ਇੱਧਰ ਪੁਲੀਆਂ ਦੇਖੋ ਮਾਰੋ ਮਾਰ ਚੱਲ ਪਈਆਂ। ਤੇ ਬਾਕੀ ਤੁਹਾਨੂੰ ਘੱਗਰ ਦਿਖਾਉਂਦੇ ਆ ਜਾ ਕੇ। ਲੈ ਵੀ ਦੇਖੋ ਘੱਗਰ।
ਭੈਣ ਦੇ ਉੱਚੇ ਖੇਤਾਂ ਨੂੰ ਪਾਣੀ ਚੜਾ ਗਿਆ। ਪੁਲ ਪਰ ਲੱਗਦਾ ਜਦ ਤੱਕ ਜ਼ਮੀਨ ਡੁੱਬ ਜਾਂਦੀ ਹੈ। ਹਾਂ, ਜਦ ਪੁਲ ਪਰ ਲੱਗਦਾ।
ਲੈ ਵੀ ਮਿੱਤਰੋ, ਮਗਰਮੱਛ ਵੀ ਆ ਗਿਆ ਵਿੱਚ, ਦੇਖੋ। ਮਹਿਮੂਦਪੁਰ ਵਾਲੀ ਘੱਗਰ ਦੇ ਵਿੱਚ। ਉਹ ਦੇਖੋ ਬਈ, ਮਰਿਆ ਵਾ ਮਗਰਮੱਛ ਆ।
ਉੱਪਰ ਦਾ ਭੈਣ ਚੋਦ ਪਟਾਇਆ ਤਾ। ਹੈ? ਪੁੱਛਦੇ ਆ, ਪੁੱਛਦੇ ਆ।
ਤੇ ਇੱਧਰ ਬਈ ਸਾਰੇ ਦੇਖੋ, ਜੀਰੀ ਜੂਰੀ ਝੋਨੇ ਡੁਬੋ ਦੀਏ ਤੇ ਜਲਾਹ ਖੇੜੀ ਪਿੰਡ ਆ ਇੱਧਰ।
ਵੀ ਘੱਗਰ ਵਾ ਪਾਣੀ ਨਿਕਲ ਗਿਆ ਬਾਹਰ ਬਈ, ਹੋ ਗਏ ਕਈ ਪਿੰਡਾਂ ਮਾ ਵੜ ਗਿਆ। ਦੇਖੋ ਝੋਨੇ ਝੋਨੇ ਵੀ ਡੁੱਬ ਗਏ। ਤੇ ਲਾਈਵ ਖੜੇ ਆ ਵੀਰੇ, 31 ਅਗਸਤ, 8ਵਾਂ ਮਹੀਨਾ 2025 ਤੇ ਟਾਈਮ ਬਈ 2 ਵੱਜ ਗਏ ਦੁਪਹਿਰ ਕੇ। ਤੇ ਬਿੱਲੇ, ਕੇ ਸਮਾਚਾਰ ਆ?
ਸਮਾਚਾਰ ਦੇਖੋ, ਤੁਹਾਡੇ ਸਾਹਮਣੇ ਹੀ ਆ ਸਮਾਚਾਰ।
ਕੇ ਬਣਾਗਾ?
ਹਾਲ ਪਿਆ ਲੋਕਾਂ ਦਾ।
ਭਾਈ ਮਰ ਗਏ ਯਾਰ। ਵੀ ਉੱਧਰ ਦੇਖੋ, ਸਾਰਾ ਏਰੀਆ ਡੁੱਬ ਗਿਆ ਤੇ ਝੋਨੇ ਝੋਨੇ ਬਾਕੀ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਇਸ ਟਾਈਮ ਬਈ ਮਹਿਮੂਦਪੁਰ, ਜ਼ਿਲ੍ਹਾ ਪਟਿਆਲਾ, ਤੇ ਕਈ ਪਿੰਡਾਂ ਵਿੱਚ ਹਜੇ ਖਤਰਾ ਹੈਗਾ। ਤੇ ਦੇਖੋ ਬਈ ਕਿੰਨਾ ਕਿੰਨਾ ਪਾਣੀ ਆ ਗਿਆ। ਲੈ ਬਈ ਮਿੱਤਰੋ, ਤੇ ਆ ਗਏ ਆਪਾਂ ਘੱਗਰ ਦੇ ਥੋੜੀ ਜਿਹੀ ਉਰਾਂ, ਤੇ ਘੱਗਰ ਬਈ ਬਹੁਤ ਉਛਲ ਗਿਆ ਤੇ ਬਹੁਤ ਜ਼ਿਆਦਾ ਬਈ ਪਾਣੀ ਆ ਗਿਆ, ਨੁਕਸਾਨ ਵੀ ਬਹੁਤ ਹੋ ਗਿਆ। ਤੇ ਪਿੱਛੇ ਬਈ ਦੇਖ ਲਓ, ਸਾਰੀ ਜੀਰੀਆਂ ਜੂਰੀਆਂ ਡੁਬੋਤੀਆਂ। ਤੇ ਇੱਧਰ ਸਾਰੀ ਦੇਖੋ ਬਈ, ਉਰਾ ਜੀਰੀ ਲੱਗੀ ਹੋਈ ਸੀ ਸਾਰੀ, ਦੇਖੋ ਕਿੰਨੀ ਕਿੰਨੀ, ਕਿੰਨਾ ਕਿੰਨਾ 4-4, 5-5 ਫੁੱਟ ਪਾਣੀ ਹੋ ਗਿਆ ਬਈ। ਤੇ ਘੱਗਰ ਬਈ ਉਹ ਉੱਧਰ ਰਹਿ ਗਿਆ ਸਾਹਮਣੇ ਦੇਖੋ, ਤੇ ਇੱਧਰ ਸਾਰੀ ਜੀਰੀ ਦੀ ਵੀ ਸਾਰੀਆਂ ਡੁਬੋਤੀਆਂ, ਦੇਖੋ ਇੰਨਾ ਜ਼ਿਆਦਾ ਪਾਣੀ ਵੱਧ ਗਿਆ। ਤੇ ਇੱਧਰ ਵੀ ਦੇਖੋ ਬਈ ਕਿੰਨਾ ਕਿੰਨਾ ਵੱਧ ਗਿਆ, ਤੇ ਉਹ ਪਿੰਡ ਤੱਕ ਬਈ ਪਾਣੀ ਲੱਗਿਆ। ਬਾਕੀ ਬਿੱਲੇ, ਕੇ ਸਮਾਚਾਰ ਆ?
ਸਮਾਚਾਰ ਤਾਂ ਯਾਰ ਬੁਰਾ ਹਾਲ ਹੈ ਵੀਰੇ।
ਬਹੁਤ ਬੁਰਾ ਹਾਲ।
ਬਾਈ ਬੁਰਾ ਹਾਲ ਹੋ ਗਿਆ ਬਈ, ਜੀਰੀਆਂ ਪੱਕਣ ਪਾ ਰਹੀਆਂ ਪੂਰੀਆਂ।
ਹਾਂ, ਸਿਰਾ ਲੱਗੀ ਪਿਆ, ਕੰਮ ਖਰਾਬ ਆ, ਦੁਨੀਆ ਦਾ ਅੰਤ ਆ।
ਕਿਉਂਕਿ ਬਾਈ ਬਹੁਤ ਜ਼ਿਆਦਾ ਪਾਣੀ ਆ ਰਿਹਾ। ਤੇ ਅੱਜ 31 ਤਰੀਕ ਆ, 31 ਅਗਸਤ, ਤੇ ਲਾਈਵ ਆਪਾਂ ਇਸ ਟਾਈਮ ਹੋ ਰਹੇ ਆ। ਤੇ ਇਸ ਟਾਈਮ 2 ਵੱਜ ਰਹੇ ਆ ਬਈ, 31 ਅਗਸਤ, 8ਵਾਂ ਮਹੀਨਾ 2025। ਤੇ ਘੱਗਰ ਬਈ ਮਹਿਮੂਦਪੁਰ ਜਿਹੜਾ ਜ਼ਿਲ੍ਹਾ ਪਟਿਆਲਾ, ਤੇ ਉਹ ਸਾਹਮਣੇ ਘੱਗਰ ਆ ਦੇਖੋ, ਉੱਥੇ ਦੇ ਪਾਣੀ ਟੁੱਟ ਗਿਆ ਘੱਗਰ ਦਾ ਬੰਨ੍ਹ ਤੇ ਇੱਧਰ ਨੂੰ ਆ ਗਿਆ, ਸਾਰੀ ਜੀਰੀ ਡੁੱਬ ਗਈ। ਤੇ ਇਸ ਟਾਈਮ ਇਹ ਉਰੇ ਜੀਰੀ ਤੀ ਬਈ, ਦੇਖੋ ਕਿੰਨਾ ਬੁਰਾ ਹਾਲ ਹੋ ਰਿਹਾ। ਤੇ ਮੀਂਹ ਵੀ ਬਈ ਲਗਾਤਾਰ ਪੈ ਰਿਹਾ, ਕਿਉਂਕਿ ਮੀਂਹ ਇੰਨਾ ਜ਼ਿਆਦਾ ਪਿਆ, ਬਹੁਤ ਜ਼ਿਆਦਾ। ਤੇ 3 ਤਰੀਕ ਤੱਕ ਵੀ ਸੱਤਾ ਕਹਿ ਰਿਹਾ ਮੀਂਹ ਦੱਸਿਆ ਵਾ। ਤੇ ਬਾਕੀ ਦੇਖਦੇ ਆਂ ਵੀ ਕੇ ਬਣਾ ਕੇ ਨਹੀਂ, ਤੇ ਬਾਕੀ ਤੁਹਾਨੂੰ ਅਪਡੇਟ ਆਪਾਂ ਦਿੰਦੇ ਰਹਾਂਗੇ। ਤੇ ਬਾਈ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਹੀ। ਤੇ ਬਾਈ ਬਹੁਤ ਜ਼ਿਆਦਾ ਪਾਣੀ ਆ ਗਿਆ, ਘੱਗਰ ਵੀ ਪਟ ਗਿਆ। ਤੇ ਬਾਕੀ ਦੇਖਦੇ ਆਂ ਕੀ ਬਣਦਾ। ਤੇ ਇੱਧਰ ਦੇਖ ਲਓ ਵੀ ਮੇਰੇ ਪਿੱਛੇ ਸਾਰਾ ਪਾਣੀ ਪਾਣੀ, ਝੋਨਾ ਲੱਗਿਆ ਪਤਾ ਵੀ ਇਸ ਜਗ੍ਹਾ ਵਾ, ਪਰ ਝੋਨਾ ਵੀ ਸਾਰਾ ਡੁਬੋਤੀਆ। ਤੇ ਬਾਕੀ ਉਹ ਦੇਖੋ ਥੋੜਾ ਥੋੜਾ ਦਿਖ ਰਿਹਾ ਇੱਧਰ। ਤੇ ਬੰਨ੍ਹ ਬਹੁਤ ਤਕੜਾ ਟੁੱਟਿਆ ਬਈ, ਆਪਣੇ ਇੱਧਰ ਨੂੰ ਵੀ ਟੁੱਟ ਰਿਹਾ। ਬਾਕੀ ਦੇਖਦੇ ਆਂ ਬਈ ਕੀ ਬਣਦਾ। ਤੇ ਉਹ ਸਾਹਮਣੇ ਬਈ ਦੇਖੋ ਘਰ ਕੇ ਆਲਾ ਦੁਆਲਾ ਪਾਣੀ ਪਾਣੀ ਹੋ ਗਿਆ। ਤੇ ਉਹ ਘਰ ਕੇ ਆਲਾ ਦੁਆਲਾ ਹੋ ਗਿਆ। ਇੱਧਰ ਦੇਖੋ ਵੀ ਸਾਰਾ ਚਾਰ ਚੁਫੇਰਾ ਪਾਣੀ। ਬਾਕੀ ਇਹਨਾਂ ਨੂੰ ਪੁੱਛਾਂ ਵੀ ਕੀ ਹਾਲਾਤ ਆ ਥਾਰੇ ਗਾਉਂ ਕੇ ਵਿੱਚ?
ਤੂੰ ਦੱਸ ਰਿਹਾ ਮਰ ਗਿਆ।
ਇਹ ਸ਼ਰਮਾ ਰਹੇ ਆ ਬਈ ਕੈਮਰੇ ਤੇ ਮੁੰਡੇ। ਕੀ ਹਾਲਾਤ ਆ ਬਈ ਇੱਧਰ ਕੇ?
ਬਸ ਮਰਨੇ ਵਾਲੇ ਇੱਕ ਅੱਧੇ ਦਿਨ ਨੂੰ, ਟੈਨਸ਼ਨ ਕਾਹਦੀ ਲੈ ਰਹੇ ਆ? ਮਰਾਂਗੇ, ਇਕੱਠੇ ਮਰਾਂਗੇ।
ਬਿੱਲਾ ਸੋਚ ਰਿਹਾ ਵੀ ਕੀ ਕਰੀਏ।
ਸੋਚਾਂ ਪਵਾਂਗੇ, ਹੋਰ ਤੂੰ ਕੀ ਕਰਦਾ।
ਬਾਕੀ ਬਈ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਪਾਣੀ ਬਈ ਬਿਲਕੁਲ ਵੱਧ ਰਿਹਾ ਇਸ ਟਾਈਮ ਤੇ ਘਟਣ ਦਾ ਨਾਂ ਨਹੀਂ, ਕਿਉਂਕਿ ਮੀਂਹ ਬਈ ਬਹੁਤ ਤੇਜ਼ ਆ ਰਿਹਾ। ਜੇ ਮਾੜਾ ਮੋਟਾ ਘਟਾ, ਪਰ ਮੀਂਹ ਕਰਕੇ ਬਹੁਤ ਜ਼ਿਆਦਾ ਫੇਰ ਵੱਧ ਜਾ ਪਾਣੀ।